ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਸੁਣ ਕੇ ਤੁਸੀਂ ਆਪਣੇ ਦਿਮਾਗ ਨਾਲ ਜ਼ਰੂਰ ਸੋਚਿਓ ਕਿ ਇਹ ਗੱਲ ਸਹੀ ਹੈ ਜਾਂ ਗਲਤ ਹੈ। ਜਦੋਂ ਅਸੀਂ ਕਿਸੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ ਤਾਂ ਉੱਥੇ ਜਾ ਕੇ ਆਪਾਂ ਸਭ ਤੋਂ ਪਹਿਲਾਂ ਪੈਰਾਂ ਦਾ ਜੋੜਾ ਭਾਵ ਜੁੱਤੀ ਉਤਾਰ ਕੇ ਜੋੜੇ ਘਰ ਵਿੱਚ ਜਮ੍ਹਾਂ ਕਰਵਾਉਂਦੇ ਹਾਂ। ਉੱਥੇ ਜੋੜਾ ਘਰ ਵਿੱਚ ਕਈ ਗੁਰਮੁਖ ਪਿਆਰੇ ਸੇਵਾ ਕਰ ਰਹੇ ਹੁੰਦੇ ਹਨ। ਉਹ ਤੁਹਾਡੇ ਜੋੜਿਆਂ ਨੂੰ ਹੱਥ ਨਾਲ ਚੁੱਕ ਕੇ ਖਾਨੇ ਵਿੱਚ ਰੱਖ ਦਿੰਦੇ ਹਨ। ਕਈ ਵਾਰ ਉੱਥੇ ਕਈ ਗੁਰਮੁਖ ਪਿਆਰੇ ਜੋੜਾ ਘਰ ਵਿੱਚ ਬੈਠੇ ਜੋੜਿਆਂ ਨੂੰ ਸਾਫ਼ ਕਰ ਰਹੇ ਹੁੰਦੇ ਹਨ ਜਾਂ ਜੋੜਿਆਂ ਨੂੰ ਪਾਲਿਸ਼ ਕਰ ਰਹੇ ਹੁੰਦੇ ਹਨ। ਆਪਾਂ ਜੋੜੇ ਜਮ੍ਹਾਂ ਕਰਵਾ ਕੇ ਹੱਥ ਪੈਰ ਧੋ ਕੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ ਚਲੇ ਜਾਂਦੇ ਹਾਂ। ਜੇ ਉੱਥੇ ਦੇਗ ਮਿਲਦੀ ਹੋਵੇ ਤਾਂ ਆਪਾਂ ਦਸ ਵੀਹ ਰੁਪਏ ਦੀ ਦੇਗ ਕਰਵਾ ਕੇ ਮੱਥਾ ਟੇਕਣ ਚਲੇ ਜਾਂਦੇ ਹਾਂ। ਮੱਥਾ ਟੇਕਣ ਲੱਗੇ ਆਪਾਂ ਦਸ ਵੀਹ ਰੁਪਏ ਦਾ ਮੱਥਾ ਵੀ ਟੇਕ ਦਿੰਦੇ ਹਾਂ। ਫਿਰ ਆਪਾਂ ਅੱਖਾਂ ਬੰਦ ਕਰਕੇ ਗੁਰੂ ਸਾਹਿਬਾਂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਰੱਬਾ ਮੈਨੂੰ ਆਹ ਵੀ ਦੇ, ਮੈਨੂੰ ਉਹ ਵੀ ਦੇ, ਮੇਰਾ ਆਹ ਕੰਮ ਵੀ ਸਿਰੇ ਚਾੜ੍ਹ ਦੇ, ਮੇਰਾ ਆਹ ਕੰਮ ਵੀ ਕਰ ਦੇ। ਮੱਥਾ ਟੇਕਣ ਤੋਂ ਬਾਅਦ ਅਸੀਂ ਪੰਜ ਕੁ ਮਿੰਟ ਉੱਥੇ ਬੈਠ ਕੇ ਹਾਜ਼ਰੀ ਭਰਦੇ ਹਾਂ। ਫਿਰ ਆਪਾਂ ਇੱਕ ਦੂਸਰੇ ਨੂੰ ਕਹਿੰਦੇ ਹਾਂ ਕਿ ਲੰਗਰ ਛਕਣਾ ਹੈ। ਫਿਰ ਇੱਕ ਜਣਾ ਕਹਿੰਦਾ ਹੈ ਕਿ ਘਰੋਂ ਹੁਣੀ ਤਾਂ ਆਪਾਂ ਰੋਟੀ ਖਾ ਕੇ ਆਏ ਹਾਂ। ਦੂਸਰਾ ਕਹਿੰਦਾ ਹੈ ਕਿ ਗੁਰੂਘਰ ਦਾ ਲੰਗਰ ਜ਼ਰੂਰ ਛਕਣਾ ਚਾਹੀਦਾ ਹੈ, ਇੱਥੇ ਲੰਗਰ ਦੀ ਦਾਲ ਬਹੁਤ ਹੀ ਸਵਾਦ ਹੁੰਦੀ ਹੈ, ਘਰੇ ਇਹੋ ਜਿਹੀ ਦਾਲ ਨਹੀਂ ਬਣਦੀ, ਚਲੋ ਆਪਾਂ ਲੰਗਰ ਛਕ ਲੈਂਦੇ ਹਾਂ। ਫਿਰ ਆਪਾਂ ਲੰਗਰ ਛਕਣ ਚਲੇ ਜਾਂਦੇ ਹਾਂ। ਲੰਗਰ ਘਰ ਵਿੱਚ ਆਪਾਂ ਟਾਟ ਉੱਪਰ ਬੈਠ ਜਾਂਦੇ ਹਾਂ। ਫਿਰ ਉੱਥੇ ਜੋ ਸੇਵਾਦਾਰ ਸੇਵਾ ਕਰ ਰਹੇ ਹੁੰਦੇ ਹਨ, ਉਹ ਆਪਾਂ ਨੂੰ ਬਰਤਨ ਲਿਆ ਕੇ ਦੇ ਦਿੰਦੇ ਹਨ। ਉਸ ਤੋਂ ਬਾਅਦ ਉਹ ਪ੍ਰਸ਼ਾਦਾ ਪਾਣੀ ਬਰਤਨਾਂ ਦੇ ਵਿੱਚ ਪਾ ਦਿੰਦੇ ਹਨ। ਜਦੋਂ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਉੱਠਦੇ ਹਾਂ ਤਾਂ ਕਈ ਸੱਜਣ ਜੂਠੇ ਬਰਤਨ ਪਕੜਨ ਲਈ ਖੜ੍ਹੇ ਹੁੰਦੇ ਹਨ। ਫਿਰ ਆਪਾਂ ਉਹ ਜੂਠੇ ਬਰਤਨ ਉਹਨਾਂ ਦੇ ਹੱਥ ਵਿੱਚ ਫੜਾ ਕੇ ਆਪਣੇ ਹੱਥ ਧੋ ਕੇ ਵਾਪਸ ਜੋੜਾ ਘਰ ਵਿੱਚ ਚਲੇ ਜਾਂਦੇ ਹਾਂ। ਆਪਾਂ ਟੋਕਨ ਜੋੜਾ ਘਰ ਵਿੱਚ ਦਿੰਦੇ ਹਾਂ ਤੇ ਉਹ ਗੁਰਮੁਖ ਪਿਆਰਾ ਜੋੜੇ ਖਾਨੇ ਵਿੱਚੋਂ ਜੋੜਾ ਚੁੱਕਦਾ ਹੈ ਤੇ ਆਪਣੇ ਮੱਥੇ ਨਾਲ ਲਾ ਕੇ ਆਪਾਂ ਨੂੰ ਬੜੇ ਪਿਆਰ ਸਤਿਕਾਰ ਨਾਲ ਲਿਆ ਕੇ ਦੇ ਦਿੰਦਾ ਹੈ। ਆਪਾਂ ਦੇਖ ਕੇ ਬੜੇ ਖੁਸ਼ ਹੁੰਦੇ ਹਾਂ ਕਿ ਆਪਣੇ ਬੂਟ ਤਾਂ ਬਹੁਤ ਚਮਕ ਰਹੇ ਹਨ, ਕਿਉਂਕਿ ਉਹਨਾਂ ਨੇ ਪਾਲਿਸ਼ ਕਰ ਦਿੱਤੇ ਹਨ। ਆਪਾਂ ਬੜੀ ਖੁਸ਼ੀ ਨਾਲ ਉਹ ਜੋੜੇ ਪਾ ਕੇ ਗੁਰੂ ਘਰੋਂ ਬਾਹਰ ਆ ਕੇ ਉੱਥੇ ਜਿਹੜੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਹਨ, ਉੱਥੋਂ ਆਪਣੀ ਮਨਪਸੰਦ ਦੀਆਂ ਚੀਜ਼ਾਂ ਖਰੀਦਣ ਲੱਗ ਜਾਂਦੇ ਹਾਂ। ਬੱਚੇ ਆਪਣੇ ਪਿੱਛੇ ਪੈ ਜਾਂਦੇ ਹਨ ਕਿ ਮੈਂ ਇਹ ਖਿਡੌਣਾ ਲੈਣਾ ਹੈ। ਫਿਰ ਆਪਾਂ ਉੱਥੇ ਖਰੀਦਦਾਰੀ ਕਰਨ ਨੂੰ ਡੇਢ ਦੋ ਘੰਟੇ ਲਗਾ ਦਿੰਦੇ ਹਾਂ। ਸਾਰੀਆਂ ਦੁਕਾਨਾਂ 'ਤੇ ਘੁੰਮਦੇ ਹਾਂ। ਪ੍ਰਸ਼ਾਦਾ ਛਕਣ ਦੇ ਬਾਵਜੂਦ ਵੀ ਬਾਹਰ ਆ ਕੇ ਆਪਾਂ ਆਈਸਕ੍ਰੀਮ, ਬਰਗਰ, ਪੀਜ਼ੇ, ਕੋਲਡ ਡਰਿੰਕ ਖਾ ਪੀ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਵਾਪਸ ਘਰ ਆ ਜਾਂਦੇ ਹਾਂ। ਹੁਣ ਜਰਾ ਸੋਚੋ ਕਿ ਗੁਰੂਘਰ ਜਾਣ ਦਾ ਸਾਨੂੰ ਕੋਈ ਲਾਭ ਹੋਇਆ ਜਾਂ ਉਲਟਾ ਆਪਾਂ ਸਿਰ 'ਤੇ ਭਾਰ ਚੜ੍ਹਾ ਕੇ ਆ ਗਏ। ਹੁਣ ਜਰਾ ਬਰੀਕੀ ਨਾਲ ਸੋਚਿਓ ਕਿ ਆਪਾਂ ਗੁਰੂਘਰ ਕਿਸ ਤਰੀਕੇ ਨਾਲ ਜਾ ਕੇ ਆਏ ਹਾਂ। ਆਪਾਂ ਗੁਰੂਘਰ ਇਸ ਤਰੀਕੇ ਨਾਲ ਜਾ ਕੇ ਆਏ ਹਾਂ ਜਿਵੇਂ ਉੱਥੇ ਸਾਰੇ ਆਪਣੇ ਥੱਲੇ ਨੌਕਰ ਲੱਗੇ ਹੁੰਦੇ ਹਨ। ਹਜੇ ਤਾਂ ਆਪਾਂ ਜਿੱਥੇ ਕਾਰ ਪਾਰਕਿੰਗ ਹੁੰਦੀ ਹੈ ਉਸ ਬਾਰੇ ਗੱਲ ਨਹੀਂ ਕੀਤੀ। ਕਈ ਗੁਰੂ ਘਰਾਂ ਵਿੱਚ ਫ੍ਰੀ ਪਾਰਕਿੰਗ ਹੁੰਦੀ ਹੈ। ਤਕਰੀਬਨ ਪਚਾਨਵੇਂ ਪਰਸੈਂਟ ਲੋਕ ਇਸੇ ਤਰੀਕੇ ਨਾਲ ਗੁਰੂਘਰ ਜਾਂਦੇ ਹਨ ਅਤੇ ਵਾਪਸ ਆ ਜਾਂਦੇ ਹਨ, ਜਿਸ ਦਾ ਕੋਈ ਵੀ ਫਲ ਨਹੀਂ ਮਿਲਦਾ। ਉਲਟਾ ਸਿਰ 'ਤੇ ਭਾਰ ਚੜ੍ਹਦਾ ਹੈ, ਕਿਉਂਕਿ ਆਪਾਂ ਬਹੁਤ ਵੱਡੇ ਲੈਂਡਲੋਰਡ ਬਣ ਕੇ ਉੱਥੇ ਜਾਂਦੇ ਹਾਂ। ਗੁਰੂਘਰ ਸੇਵਾ ਕਰਨ ਵਾਲੇ ਕੋਈ ਆਪਣੇ ਥੱਲੇ ਨੌਕਰੀ ਨਹੀਂ ਕਰ ਰਹੇ ਹੁੰਦੇ। ਜੋ ਆਪਾਂ ਪੂਰੀ ਟੌਰ ਨਾਲ ਗੱਡੀ ਖੜ੍ਹੀ ਕਰਕੇ ਆਪਣੇ ਜੋੜੇ ਜਮ੍ਹਾਂ ਕਰਵਾ ਕੇ ਦਸ ਵੀਹ ਰੁਪਏ ਦੀ ਦੇਗ ਕਰਵਾ ਕੇ ਦਸ ਵੀਹ ਰੁਪਏ ਮੱਥਾ ਟੇਕ ਕੇ ਫਿਰ ਗੁਰੂ ਨੂੰ ਵੀ ਆਪਾਂ ਪੰਜਾਹ ਤਰ੍ਹਾਂ ਦੀਆਂ ਅਰਦਾਸਾਂ ਕਰਦੇ ਹਾਂ ਕਿ ਮੇਰਾ ਆਹ ਕੰਮ ਕਰ ਦੇ, ਮੇਰਾ ਉਹ ਕੰਮ ਕਰ ਦੇ, ਜਿਵੇਂ ਗੁਰੂ ਸਾਹਿਬ ਵੀ ਆਪਣੇ ਥੱਲੇ ਨੌਕਰ ਲੱਗੇ ਹੋਣ। ਆਪਾਂ ਦਰਬਾਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਕੋਲ ਸਿਰਫ ਪੰਜ ਦਸ ਮਿੰਟ ਬੈਠਦੇ ਹਾਂ। ਉਸ ਤੋਂ ਬਾਅਦ ਬਿਨਾਂ ਭੁੱਖ ਤੋਂ ਹੀ ਸਵਾਦ ਦੇ ਕਰਕੇ ਲੰਗਰ ਛਕਣ ਚਲੇ ਜਾਂਦੇ ਹਾਂ।
ਲੰਗਰ ਤਾਂ ਛਕਿਆ ਪੰਜ ਦਸ ਨੇ ਤੇ ਲੰਗਰ ਦੀ ਗੋਲਕ ਵਿੱਚ ਮਾਇਆ ਪਾਈ ਜਾਂਦੀ ਹੈ ਕੇਵਲ ਦਸ ਵੀਹ ਰੁਪਏ। ਹੁਣ ਜੇ ਆਪਾਂ ਬਾਹਰ ਕਿਤੇ ਰੋਟੀ ਪਾਣੀ ਖਾਈਏ ਤਾਂ ਅੱਜ ਕੱਲ੍ਹ ਦੇ ਹਿਸਾਬ ਨਾਲ ਇੱਕ ਬੰਦੇ ਦੀ ਰੋਟੀ ਦਾ ਖਰਚਾ ਦੋ ਸੌ ਰੁਪਏ ਤੋਂ ਵੱਧ ਆ ਜਾਂਦਾ ਹੈ। ਜੇ ਆਪਾਂ ਕਿਸੇ ਪੈਲਸ ਦੀ ਗੱਲ ਕਰੀਏ ਤਾਂ ਉੱਥੇ ਪਰ ਪਲੇਟ ਘੱਟ ਤੋਂ ਘੱਟ ਸੱਤ ਸੌ ਰੁਪਏ ਹੈ। ਲੰਗਰ ਘਰ ਵੀ ਕੋਈ ਫਰੀ ਨਹੀਂ ਹੈ ਜਿੱਥੇ ਆਪਾਂ ਜਿੰਨੇ ਮਰਜ਼ੀ ਬੰਦੇ ਫਰੀ ਵਿੱਚ ਖਾ ਕੇ ਉੱਠ ਕੇ ਆ ਜਾਂਦੇ ਹਾਂ। ਇਸ ਦਾ ਪੂਰਾ ਪੂਰਾ ਹਿਸਾਬ ਕਿਤਾਬ ਦੇਣਾ ਪੈਂਦਾ ਹੈ। ਲੰਗਰ ਵਿੱਚ ਫਰੀ ਵਿੱਚ ਉਹ ਪ੍ਰਸ਼ਾਦਾ ਪਾਣੀ ਛਕ ਸਕਦਾ ਹੈ ਜਿਹੜਾ ਬੰਦਾ ਗਰੀਬ ਹੈ, ਜਿਸ ਕੋਲ ਸੱਚਮੁੱਚ ਖਾਣ ਪੀਣ ਲਈ ਪੈਸੇ ਨਹੀਂ ਹਨ। ਇਸ ਲਈ ਜਿੰਨੇ ਬੰਦੇ ਲੰਗਰ ਛਕਦੇ ਹਾਂ, ਓਨੀ ਮਾਇਆ ਅੱਜ ਕੱਲ੍ਹ ਦੇ ਹਿਸਾਬ ਨਾਲ ਗਿਣ ਕੇ ਗੋਲਕ ਵਿੱਚ ਪਾਉਣੀ ਚਾਹੀਦੀ ਹੈ ਜਾਂ ਲੰਗਰ ਵਿੱਚ ਚਾਰ ਪੰਜ ਘੰਟੇ ਸੇਵਾ ਕਰਨੀ ਚਾਹੀਦੀ ਹੈ। ਜਿਨ੍ਹਾਂ ਜਿਨ੍ਹਾਂ ਨੇ ਲੰਗਰ ਛਕਿਆ ਹੁੰਦਾ ਹੈ, ਉਹਨਾਂ ਸਾਰਿਆਂ ਨੂੰ ਹੀ ਸੇਵਾ ਕਰਨੀ ਚਾਹੀਦੀ ਹੈ। ਬਰਤਨ ਮਾਂਜਣ ਦੀ ਸੇਵਾ ਵੀ ਕਰਨੀ ਜ਼ਰੂਰੀ ਹੈ। ਜੇ ਲੰਗਰ ਛਕ ਕੇ ਬਰਤਨ ਜੂਠੇ ਕੀਤੇ ਹਨ, ਜੇ ਨਹੀਂ ਵੀ ਕੀਤੇ ਤਾਂ ਵੀ ਕਰ ਦੇਣੀ ਚਾਹੀਦੀ ਹੈ। ਜੇ ਆਪਾਂ ਆਪਣੀਆਂ ਅਰਦਾਸਾਂ ਪੂਰੀਆਂ ਕਰਵਾਉਣੀਆਂ ਹਨ ਤਾਂ ਦਰਬਾਰ ਸਾਹਿਬ ਵਿੱਚ ਬੈਠ ਕੇ ਉਹਨਾਂ ਨਾਮ ਜਪਣਾ ਵੀ ਜ਼ਰੂਰੀ ਹੈ। ਜੋੜਾ ਘਰ ਵਿੱਚ ਜੋੜਾ ਜਮ੍ਹਾਂ ਕਰਵਾਇਆ ਹੈ ਤਾਂ ਜੋੜੇ ਘਰ ਵਿੱਚ ਵੀ ਅੱਧਾ ਘੰਟਾ ਸੇਵਾ ਕਰਨੀ ਜ਼ਰੂਰੀ ਹੈ। ਜੇ ਇਹ ਸਭ ਕਰਦੇ ਹਾਂ ਤਾਂ ਸਾਡੇ ਸਿਰ ਤੇ ਕੋਈ ਭਾਰ ਨਹੀਂ ਚੜ੍ਹਦਾ। ਇੰਨਾ ਸਭ ਕਰਨ ਨਾਲ ਹਿਸਾਬ ਕਿਤਾਬ ਬਰਾਬਰ ਹੋ ਜਾਂਦਾ ਹੈ ਜੋ ਸਾਡੇ ਸਿਰ ਤੇ ਚੜ੍ਹਿਆ ਹੁੰਦਾ ਹੈ। ਜੇ ਗੁਰੂਘਰ ਜਾਣ ਦਾ ਫਲ ਲੈਣਾ ਹੈ, ਵਾਧਾ ਲੈਣਾ ਹੈ, ਤਾਂ ਘਰੋਂ ਰੱਜ ਕੇ ਪ੍ਰਸ਼ਾਦਾ ਪਾਣੀ ਛਕ ਕੇ ਜਾਓ। ਗੁਰੂਘਰ ਜਾ ਕੇ ਮੱਥਾ ਟੇਕ ਕੇ ਜਾਂ ਤਾਂ ਸਮਾਧੀ ਲਗਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਜਪੋ ਜਾਂ ਪਾਠ ਕਰੋ ਜਾਂ ਕੀਰਤਨ ਸੁਣੋ ਜਾਂ ਫਿਰ ਉੱਥੇ ਜਾ ਕੇ ਸੇਵਾ ਕਰੋ। ਸੇਵਾ ਕਰਨ ਤੇ ਜਦੋਂ ਭੁੱਖ ਲੱਗੇ ਤਾਂ ਫਿਰ ਪ੍ਰਸ਼ਾਦਾ ਪਾਣੀ ਪ੍ਰਸ਼ਾਦ ਦੀ ਤਰ੍ਹਾਂ ਥੋੜ੍ਹਾ ਜਿਹਾ ਛਕ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਗੁਰੂਘਰ ਜਾਣ ਤੇ ਫਲ ਪ੍ਰਾਪਤ ਹੁੰਦਾ ਹੈ। ਇਹ ਹੈ ਅਸਲੀ gurmat maryada ਗੁਰੂਘਰ ਜਾਣ ਦੀ। ਇੱਕ ਹੋਰ ਬਹੁਤ ਜ਼ਰੂਰੀ ਗੱਲ ਹੈ ਕਿ ਘਰੋਂ ਸਿੱਧੇ ਗੁਰੂਘਰ ਜਾਓ, ਗੁਰੂ ਘਰੋਂ ਸਿੱਧੇ ਆਪਣੇ ਘਰ ਨੂੰ ਵਾਪਸ ਆਓ। ਜੇ ਰਾਹ ਵਿੱਚ ਕਿਤੇ ਰੁਕ ਗਏ ਤਾਂ ਜੋ ਗੁਰੂ ਘਰੋਂ ਕਿਰਪਾ ਤੁਹਾਡੇ ਨਾਲ ਆ ਰਹੀ ਹੁੰਦੀ ਹੈ, ਉਹ ਉੱਥੇ ਹੀ ਰਹਿ ਜਾਂਦੀ ਹੈ ਜਿੱਥੇ ਤੁਸੀਂ ਰੁਕ ਗਏ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜੋੜਨ ਵਰਗਾ ਪੁੰਨ ਨਹੀਂ ਹੈ ਤੇ ਤੋੜਨ ਵਰਗਾ ਪਾਪ ਨਹੀਂ ਹੈ। ਜੇ ਤੁਸੀਂ ਕਿਸੇ ਨੂੰ ਜੋੜਦੇ ਹੋ ਤਾਂ ਉਸਦੇ ਜੁੜਨ ਨਾਲ ਤੁਹਾਡੇ ਪੁੰਨਾਂ ਵਿੱਚ ਵੀ ਹੋਰ ਵਾਧਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।